ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। Sri Yog Wasisth Granth ਵੈਰਾਗ ਪ੍ਰਕਰਣ ਚੌਥਾ ਅਧਿਆਇ ਆਰੰਭ। ਰਾਮ ਜੀ ਕਹਿਣ ਲੱਗੇ, ਹੇ ਮੁਨੀਸ਼ਵਰ, ਇਸ ਜੀਵ ਨੂੰ ਸੰਸਾਰ ਸਮੁੰਦਰ ਵਿੱਚ ਜਨਮ ਪਾ ਕੇ ਪਹਿਲਾਂ ਬਾਲ ਅਵਸਥਾ ਪ੍ਰਾਪਤ ਹੁੰਦੀ ਹੈ। ਇਹ ਵੀ ਪਰਮ ਦੁੱਖ ਦਾ ਮੁੱਢ ਹੈ। ਇਸ ਨਾਲ ਉਹ ਪਰਮ ਦੁਖੀ ਹੁੰਦਾ ਹੈ ਤੇ ਇੰਨੇ ਔਗੁਣ ਇਸ ਅਵਸਥਾ ਵਿੱਚ ਆ ਕੇ ਪ੍ਰਵੇਸ਼ ਕਰਦੇ ਹਨ। ਕਮਜ਼ੋਰੀ, ਮੂਰਖਤਾ, ਇੱਛਾ, ਚਪਲਤਾ, ਦੀਨਤਾ ਤੇ ਦੁੱਖ, ਸੰਤਾਪ, ਇੰਨੇ ਵਿਕਾਰ ਇਸ ਨੂੰ ਪ੍ਰਾਪਤ ਹੁੰਦੇ ਹਨ। ਇਹ ਬਾਲ ਅਵਸਥਾ ਮਹਾਵਿਕਾਰਵਾਨ ਹੈ। ਬਾਲਕ ਪਦਾਰਥਾਂ ਵੱਲ ਦੌੜਦਾ ਹੈ। ਇੱਕ ਵਸਤੂ ਲੈਂਦਾ ਹੈ, ਫਿਰ ਦੂਸਰੀ ਲੈਣੀ ਚਾਹੁੰਦਾ ਹੈ। ਇਸ ਦਾ ਸੁਭਾਅ ਟਿਕਦਾ ਨਹੀਂ, ਕਈ ਪਾਸਿਆਂ ਵੱਲ ਦੌੜਦਾ ਹੈ, ਜਿਵੇਂ ਬਾਂਦਰ ਟਿਕ ਕੇ ਨਹੀਂ ਬੈਠਦਾ। ਜੇ ਬਾਲਕ ਕਿਸੇ ਤੇ ਕ੍ਰੋਧ ਕਰਦਾ ਹੈ ਤਾਂ ਅੰਦਰ ਹੀ ਅੰਦਰ ਸੜਦਾ ਰਹਿੰਦਾ ਹੈ। ਬੜੀਆਂ ਇੱਛਾਵਾਂ ਕਰਦਾ ਹੈ, ਉਹਨਾਂ ਇੱਛਾਵਾਂ ਦੀ ਪੂਰਤੀ ਨਹੀਂ ਹੁੰਦੀ। ਸਦਾ ਤ੍ਰਿਸ਼ਨਾ ਵਿੱਚ ਰਹਿੰਦਾ ਹੈ ਤੇ ਖਿੰਨ ਵਿੱਚ ਭੈ-ਭੀਤ ਹੋ ਜਾਂਦਾ ਹੈ। ਇਸ ਨੂੰ ਸ਼ਾਂਤੀ ਪ੍ਰਾਪਤ ਨਹੀਂ ਹੁੰਦੀ। ਜਿਵੇਂ ਕਦਲੀ ਜੰਗਲ ਦਾ ਹਾਥੀ ਜੰਜੀਰ ਨਾਲ ਬੱਝਾ ਹੋਇਆ ਦੁਖੀ ਹੁੰਦਾ ਹੈ, ਤਿਵੇਂ ਇਹ ਚੇਤਨ ਪੁਰਸ਼ ਬਾਲਕ ਅਵਸਥਾ ਵਿੱਚ ਦੀਨ ਹੋ ਜਾਂਦਾ ਹੈ। ਜੋ ਕੁਛ ਇਹ ਇੱਛਾ ਕਰਦਾ ਹੈ, ਸੋ ਵਿਚਾਰ ਤੋਂ ਬਿਨਾਂ ਹੈ। ਉਸ ਕਰਕੇ ਇਹ ਦੁੱਖ ਪਾਉਂਦਾ ਹੈ। ਇਹ ਮੂੜ੍ਹ ਗੂੰਗੀ ਅਵਸਥਾ ਹੈ। ਇਸ ਤੋਂ ਕੁਛ ਸਿਰੇ ਨਹੀਂ ਚੜ੍ਹਦਾ। ਜੇ ਕਿਸੇ ਪਦਾਰਥ ਦੀ ਪ੍ਰਾਪਤੀ ਹੁੰਦੀ ਹੈ ਤਾਂ ਉਸ ਨਾਲ ਇਹ ਖਿੰਨ ਮਾਤਰ ਸੁਖੀ ਰਹਿੰਦਾ ਹੈ, ਫਿਰ ਤਪਣ ਲੱਗਦਾ ਹੈ। ਜਿਵੇਂ ਸੜਦੀ ਧਰਤੀ 'ਤੇ ਪਾਣੀ ਪਾਈਏ ਤਾਂ ਥੋੜ੍ਹਾ ਸਮਾਂ ਠੰਡੀ ਰਹਿੰਦੀ ਹੈ, ਫਿਰ ਸੇਕ ਲੱਗਣ ਨਾਲ ਉਸੇ ਤਰ੍ਹਾਂ ਸੜਨ ਲੱਗਦੀ ਹੈ, ਤਿਵੇਂ ਇਹ ਵੀ ਸੜਦਾ ਰਹਿੰਦਾ ਹੈ। ਜਿਵੇਂ ਰਾਤ ਤੋਂ ਬਾਅਦ ਸੂਰਜ ਉਦੈ ਹੁੰਦਾ ਹੈ, ਉਸ ਪ੍ਰਕਾਸ਼ ਤੋਂ ਉੱਲੂ ਅਧਿਕ ਦੁਖੀ ਹੁੰਦੇ ਹਨ, ਤਿਵੇਂ ਇਹ ਜੀਵ ਨੂੰ ਸਰੂਪ ਦੇ ਅਗਿਆਨ ਕਰਕੇ ਬਾਲ ਅਵਸਥਾ ਵਿੱਚ ਕਸ਼ਟ ਹੁੰਦਾ ਹੈ। ਹੇ ਮੁਨੀਸ਼ਵਰ, ਜੋ ਬਾਲਕ ਅਵਸਥਾ ਦੀ ਸੰਗਤ ਕਰਦਾ ਹੈ, ਉਹ ਵੀ ਮੂਰਖ ਹੈ, ਕਿਉਂਕਿ ਉਹ ਵਿਵੇਕ ਰਹਿਤ ਅਵਸਥਾ ਹੈ। ਇਹ ਸਦਾ ਅਪਵਿੱਤਰ ਹੈ। ਇਹ ਪਦਾਰਥਾਂ ਵੱਲ ਦੌੜਦੀ ਹੈ। ਅਜਿਹੀ ਮੂੜ੍ਹ ਤੇ ਦੀਨ ਅਵਸਥਾ ਦੀ ਮੈਨੂੰ ਇੱਛਾ ਨਹੀਂ।
ਉਸ ਵਿੱਚ ਜਿਸ ਪਦਾਰਥ ਨੂੰ ਵੇਖਦਾ ਹੈ, ਉਸ ਵੱਲ ਦੌੜਦਾ ਹੈ। ਜਿਵੇਂ ਕੁੱਤਾ ਘਰ-ਘਰ ਫਿਰਦਾ ਹੈ, ਤਿਵੇਂ ਬਾਲਕ ਅਪਮਾਨ ਸਹਿੰਦਾ ਹੈ। ਬਾਲਕ ਨੂੰ ਮਾਤਾ, ਪਿਤਾ, ਸੰਬੰਧੀਆਂ ਤੇ ਆਪਣੇ ਤੋਂ ਵੱਡੇ ਬਾਲਕ ਦਾ ਸਦਾ ਡਰ ਰਹਿੰਦਾ ਹੈ ਤੇ ਪਸ਼ੂ ਪੰਛੀਆਂ ਦਾ ਡਰ ਵੀ ਬਣਿਆ ਰਹਿੰਦਾ ਹੈ। ਹੇ ਮੁਨੀਸ਼ਵਰ, ਐਸੀ ਦੁੱਖ ਰੂਪ ਅਵਸਥਾ ਦੀ ਮੈਨੂੰ ਇੱਛਾ ਨਹੀਂ। ਜਿਵੇਂ ਇਸਤਰੀ ਦੇ ਨੇਤਰ ਤੇ ਨਦੀ ਦਾ ਪ੍ਰਵਾਹ ਚੰਚਲ ਹੈ, ਮਨ ਤੇ ਬਾਲਕ ਉਸ ਤੋਂ ਵੀ ਵਧੇਰੇ ਚੰਚਲ ਹੈ। ਸਭ ਚੰਚਲਤਾਵਾਂ ਬਾਲਕ ਤੋਂ ਛੋਟੀਆਂ ਹਨ। ਹੇ ਮੁਨੀਸ਼ਵਰ, ਜਿਵੇਂ ਵੇਸਵਾ ਦਾ ਚਿੱਤ ਇੱਕ ਪੁਰਸ਼ ਵਿੱਚ ਨਹੀਂ ਟਿਕਦਾ, ਤਿਵੇਂ ਬਾਲਕ ਦਾ ਚਿੱਤ ਵੀ ਇੱਕ ਪਦਾਰਥ ਵਿੱਚ ਨਹੀਂ ਟਿਕਦਾ। ਉਸ ਨੂੰ ਇਹ ਵਿਚਾਰ ਵੀ ਨਹੀਂ ਹੁੰਦਾ ਕਿ ਇਸ ਪਦਾਰਥ ਨਾਲ ਮੇਰਾ ਨਾਸ਼ ਹੋਵੇਗਾ ਜਾਂ ਕਲਿਆਣ ਹੋਵੇਗਾ। ਇਉਂ ਬਾਲਕ ਵਾਧੂ ਹੀ ਚੇਸ਼ਟਾ ਕਰਦਾ ਹੈ ਤੇ ਸਦਾ ਦੁਖੀ ਰਹਿੰਦਾ ਹੈ। ਸੁੱਖ ਦੁੱਖ ਦੀ ਇੱਛਾ ਕਰਕੇ ਸੜਦਾ ਰਹਿੰਦਾ ਹੈ। ਜਿਵੇਂ ਜੇਠ ਹਾੜ੍ਹ ਦੇ ਮਹੀਨੇ ਵਿੱਚ ਧੁੱਪ ਨਾਲ ਧਰਤੀ ਸੜਦੀ ਹੈ, ਤਿਵੇਂ ਬਾਲਕ ਤਪਦਾ ਰਹਿੰਦਾ ਹੈ, ਕਦੇ ਵੀ ਸ਼ਾਂਤ ਨਹੀਂ ਹੁੰਦਾ। ਜਦੋਂ ਵਿੱਦਿਆ ਪੜ੍ਹਨ ਲੱਗਦਾ ਹੈ, ਤਦੋਂ ਗੁਰੂ ਤੋਂ ਐਸਾ ਡਰਦਾ ਹੈ, ਜਿਵੇਂ ਕੋਈ ਜਮ ਨੂੰ ਵੇਖ ਕੇ ਡਰਦਾ ਹੈ ਜਾਂ ਜਿਵੇਂ ਗਰੁੜ ਨੂੰ ਵੇਖ ਕੇ ਸੱਪ ਡਰਦਾ ਹੈ। ਜਦੋਂ ਬਾਲਕ ਦੇ ਸਰੀਰ ਨੂੰ ਰੋਗ ਹੁੰਦਾ ਹੈ, ਤਦ ਉਹ ਬਹੁਤ ਦੁਖੀ ਹੁੰਦਾ ਹੈ ਤੇ ਉਸ ਦੁੱਖ ਨੂੰ ਨਿਵਰਤ ਨਹੀਂ ਕਰ ਸਕਦਾ। ਉਸ ਦੁੱਖ ਨੂੰ ਸਹਿਣ ਦੀ ਉਸ ਵਿੱਚ ਸਮਰੱਥਾ ਨਹੀਂ ਹੁੰਦੀ। ਉਹ ਅੰਦਰ ਹੀ ਅੰਦਰ ਸੜਦਾ ਹੈ, ਮੂੰਹੋਂ ਕੁਝ ਬੋਲ ਨਹੀਂ ਸਕਦਾ। ਜਿਵੇਂ ਬ੍ਰਿਛ ਕੁਝ।